ਸਤਾਰਾਂ ਸੌ ਇੱਕ ਈਸਵੀ ਵਿੱਚ ਪਹਾੜੀ ਰਾਜਿਆਂ ਨੇ ਬਾਕੀ ਰਾਜਿਆਂ ਨੂੰ ਨਾਲ ਲੈ ਕੇ ਆਨੰਦਪੁਰ ਉੱਪਰ ਹਮਲਾ ਕੀਤਾ। ਉਹ ਸਾਰੇ ਰਲ ਕੇ ਸਿੰਘਾਂ ਨੂੰ ਹਰਾ ਨਾ ਸਕੇ। ਸਿੰਘ ਕਿਲ੍ਹੇ ਵਿੱਚੋਂ ਬੜੀ ਹੁਸ਼ਿਆਰੀ ਨਾਲ ਲੜਦੇ ਰਹੇ। ਜਿੱਤ ਨਾ ਹੁੰਦੀ ਦੇਖ ਕੇ ਉਹ ਆਨੰਦਪੁਰ ਨੂੰ ਘੇਰਾ ਪਾ ਕੇ ਬੈਠ ਗਏ। ਪਹਾੜੀ ਰਾਜਿਆਂ ਬਾਹਰੋਂ ਅੰਨ ਪਾਣੀ ਅੰਦਰ ਜਾਣਾ ਬੰਦ ਕਰ ਦਿੱਤਾ। ਦੋ ਮਹੀਨੇ ਦੇ ਘੇਰੇ ਪਿੱਛੋਂ ਵੀ ਸਿੰਘਾਂ ਹਾਰ ਨਾ ਮੰਨੀ। ਇੱਕ ਦਿਨ ਰਾਜਾ ਕੇਸਰੀ ਚੰਦ ਨੇ ਦੂਜਿਆਂ ਰਾਜਿਆਂ ਨਾਲ ਇਹ ਯੋਜਨਾ ਬਣਾਈ, ਇੱਕ ਹਾਥੀ ਦੇ ਮੱਥੇ ਉੱਪਰ ਲੋਹੇ ਦੇ ਤਵੇ ਤੇ ਢਾਲਾਂ ਬੰਨ੍ਹੀਆਂ ਜਾਣ ਤੇ ਹਾਥੀ ਨੂੰ ਸੁੱਖਾ ਖੁਆ ਕੇ ਤੇ ਸ਼ਰਾਬ ਪਿਲਾ ਕੇ ਮਸਤ ਕੀਤਾ ਜਾਵੇ। ਉਸ ਦੀ ਮਦਦ ਨਾਲ ਲੋਹਗੜ੍ਹ ਦੇ ਦਰਵਾਜ਼ੇ ਨੂੰ ਤੋੜਿਆ ਜਾਵੇ। ਦਰਵਾਜ਼ਾ ਟੁੱਟ ਜਾਣ ਤੇ ਸਿੰਘਾਂ ਉੱਪਰ ਧਾਵਾ ਬੋਲ ਦਿੱਤਾ ਜਾਵੇ। ਹੋ ਸਕੇ ਤਾਂ ਗੁਰੂ ਨੂੰ ਜਿੰਦਾ ਪਕੜ ਲਿਆ ਜਾਵੇ ਜਾਂ ਫਿਰ ਮਾਰ ਦਿੱਤਾ ਜਾਵੇ। ਗੁਰੂ ਜੀ ਨੂੰ ਕੇਸਰੀ ਚੰਦ ਦੇ ਦਰਵਾਜ਼ਾ ਤੋੜਨ ਦੀ ਵਿਉਂਤ ਉਹਨਾਂ ਦੇ ਸੂਹੀਏ ਨੇ ਆ ਦਿੱਤੀ। ਗੁਰੂ ਜੀ ਨੇ ਕਿਹਾ, ਸਾਡੇ ਪਾਸ ਗੜ੍ਹੀ ਅੰਦਰ ਵੀ ਇੱਕ ਹਾਥੀ ਹੈ ਜਿਹੜਾ ਕੇਸਰੀ ਚੰਦ ਦੇ ਹਾਥੀ ਦਾ ਮੂੰਹ ਭੁਆ ਸਕਦਾ ਹੈ। ਦੂਣੀ ਚੰਦ ਉਸ ਸਮੇਂ ਗੁਰੂ ਜੀ ਪਾਸ ਖੜ੍ਹਾ ਸੀ। ਉਸ ਨੂੰ ਲੱਗਿਆ ਜਿਵੇਂ ਗੁਰੂ ਜੀ ਦਾ ਇਸ਼ਾਰਾ ਗੜ੍ਹੀ ਵਾਲੇ ਹਾਥੀ ਦਾ ਉਸ ਵੱਲ ਹੋਵੇ। ਉਹ ਹਾਥੀ ਦਾ ਮੁਕਾਬਲਾ ਕਰਨ ਤੋਂ ਡਰ ਗਿਆ। ਉਸ ਨੇ ਰਾਤੋਂ ਰਾਤ ਗੜ੍ਹੀ ਦੀ ਕੰਧ ਟੱਪ ਕੇ ਭੱਜ ਜਾਣਾ ਠੀਕ ਸਮਝਿਆ। ਰਾਤ ਦੇ ਅੰਧੇਰੇ ਵਿੱਚ ਕਿਲ੍ਹੇ ਦੀ ਕੰਧ ਟੱਪਣ ਲੱਗਿਆਂ ਡਿੱਗ ਗਿਆ ਤੇ ਲੱਤ ਟੁੱਟ ਗਈ। ਬੜੀ ਮੁਸ਼ਕਿਲ ਨਾਲ ਉਹ ਆਪਣੇ ਘਰ ਅੰਮ੍ਰਿਤਸਰ ਪੁੱਜਾ। ਦੂਣੀ ਚੰਦ ਦੇ ਘਰਦਿਆਂ ਨੂੰ ਜਦੋਂ ਪਤਾ ਲੱਗਿਆ ਕਿ ਉਹ ਗੁਰੂ ਤੋਂ ਬੇਮੁਖ ਹੋ ਗਿਆ ਹੈ ਤਾਂ ਉਹਨਾਂ ਸਾਰਿਆਂ ਉਸ ਨੂੰ ਬੁਲਾਉਣਾ ਬੰਦ ਕਰ ਦਿੱਤਾ। ਸ਼ਰਮ ਦੇ ਮਾਰੇ ਉਹ ਘਰੋਂ ਬਾਹਰ ਨਾ ਨਿਕਲਦਾ। ਗੁਰੂ ਦੀ ਬਖਸ਼ਿਸ਼ ਤੋਂ ਸੱਖਣਾ ਨਿਗੁਣਾ ਦੂਣੀ ਚੰਦ ਘਰ ਦੇ ਅੰਦਰ ਸੱਪ ਦੇ ਲੜਨ ਨਾਲ ਮਰ ਗਿਆ। ਉਸ ਪਿੱਛੋਂ ਉਸ ਦੇ ਦੋ ਪੁੱਤਰ ਅਨੂਪ ਸਿੰਘ ਤੇ ਸਰੂਪ ਸਿੰਘ ਆਪਣੇ ਪਿਤਾ ਦੀ ਬਦਨਾਮੀ ਦੀ ਕਾਲਕ ਧੋਣ ਲਈ ਗੁਰੂ ਜੀ ਪਾਸ ਅਨੰਦਪੁਰ ਹਾਜ਼ਰ ਹੋਏ ਤੇ ਅੰਮ੍ਰਿਤ ਛਕ ਕੇ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ। ਬੇਮੁਖ ਹੋ ਕੇ ਦੂਣੀ ਚੰਦ ਦੇ ਭੱਜ ਜਾਣ ਤੋਂ ਦੂਜੇ ਦਿਨ ਪਹਾੜੀ ਰਾਜਿਆਂ ਦਾ ਮਸਤ ਕੀਤਾ ਹਾਥੀ ਗੜ੍ਹੀ ਦੇ ਦਰਵਾਜ਼ੇ ਨੇੜੇ ਪੁੱਜਾ ਤਾਂ ਗੁਰੂ ਜੀ ਨੇ ਬਚਿੱਤਰ ਸਿੰਘ ਰਾਠੌੜ ਪੁੱਤਰ ਭਾਈ ਮੰਨੀ ਸਿੰਘ ਸ਼ਹੀਦ ਨੂੰ ਥਾਪਣਾ ਦਿੱਤੀ। ਉਸ ਨੂੰ ਨਾਗਣੀ ਦੇ ਕੇ ਹਾਥੀ ਦੇ ਮੁਕਾਬਲੇ ਲਈ ਭੇਜ ਦਿੱਤਾ। ਗੁਰੂ ਜੀ ਦੀ ਬਖਸ਼ਿਸ਼ ਸਦਕਾ ਉਸ ਨੇ ਗੜ੍ਹੀ ਦਾ ਦਰਵਾਜ਼ਾ ਖੁਲਵਾ ਕੇ ਬੜੀ ਤੇਜ਼ੀ ਨਾਲ ਘੋੜੇ ਨੂੰ ਪਿਛਲੇ ਦੋ ਪੈਰਾਂ ਤੇ ਖੜ੍ਹੇ ਕਰਕੇ ਨਾਗਣੀ ਹਾਥੀ ਦੇ ਮੱਥੇ ਵਿੱਚ ਜਾ ਮਾਰੀ। ਨਾਗਣੀ ਹਾਥੀ ਦੇ ਸਿਰ ਉੱਪਰ ਬੰਨ੍ਹੇ ਹੋਏ ਤਵਿਆਂ ਨੂੰ ਚੀਰਦੀ ਉਸ ਦੇ ਮੱਥੇ ਵਿੱਚ ਜਾ ਧਸੀ। ਹਾਥੀ ਦਾ ਸ਼ਰਾਬ ਤੇ ਸੁੱਖੇ ਦਾ ਨਸ਼ਾ ਸਭ ਉਤਰ ਗਿਆ। ਉਹ ਦੁੱਖ ਤੇ ਤਕਲੀਫ ਨਾਲ ਤੜਫਦਾ ਹੋਇਆ ਪਿੱਛੇ ਨੂੰ ਭੱਜਿਆ। ਹਾਥੀ ਪਹਾੜੀ ਰਾਜਿਆਂ ਦੀ ਫੌਜ ਨੂੰ ਲਤਾੜਨ ਲੱਗਾ। ਕੇਸਰੀ ਚੰਦ ਦੀ ਫੌਜ ਵਿੱਚ ਭਾਜੜ ਪੈ ਗਈ। ਖਾਲਸੇ ਨੂੰ ਫੌਜ ਨਾਲ ਦੋ ਹੱਥ ਕਰਨ ਦਾ ਮੌਕਾ ਮਿਲ ਗਿਆ। ਭਾਈ ਉਦੇ ਸਿੰਘ ਨੇ ਲੱਗੇ ਹੱਥ ਲੜਦਿਆਂ ਲੜਦਿਆਂ ਇੱਕ ਵਾਰ ਵਿੱਚ ਰਾਜਾ ਕੇਸਰੀ ਚੰਦ ਦਾ ਸਿਰ ਧੜ ਨਾਲੋਂ ਜੁਦਾ ਕਰ ਦਿੱਤਾ। ਗੁਰੂ ਜੀ ਪਾਸ ਜਾ ਸਿਰ ਹਾਜ਼ਰ ਕੀਤਾ। ਪਹਾੜੀ ਰਾਜੇ ਆਪਣੀ ਦੂਜੀ ਤਰਕੀਬ ਦੇ ਫੇਲ ਹੋਣ ਦੇ ਨਾਲ ਨਾਲ ਕੇਸਰੀ ਚੰਦ ਨੂੰ ਵੀ ਮਰਵਾ ਬੈਠੇ। ਤੰਗ ਆ ਕੇ ਉਹ ਉੱਠ ਕੇ ਚਲੇ ਗਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।